ਲਓ ਵੀ ਦੋਸਤੋ, ਮੋਬਾਈਲ ਵਾਲੇ ਨੈੱਟ ਦਾ ਆਪਾਂ ਹੱਲ ਲੱਭ ਲਿਆ। ਜਿਵੇਂ ਆਹ ਮੋਬਾਈਲ ਹੈਗਾ, ਬਿਨਾ ਡਾਟਾ ਪਾਏ ਤੋਂ, ਬਿਨਾ ਸਿੰਮ ਤੋਂ ਤੁਹਾਡਾ ਨੈੱਟ ਚੱਲੂਗਾ, ਜਿੰਨੇ ਮਰਜ਼ੀ ਇਕੱਠ ਦੇ ਵਿੱਚ ਵਗ ਜਾਓ। ਜਿਵੇਂ ਹੁਣ ਮੌਕੇ ਦੇ ਹਾਲਾਤ ਨੇਗੇ, ਸੱਤ ਜ਼ਿਲ੍ਹਿਆਂ ਦੇ ਵਿੱਚ ਨੈੱਟ ਆ ਜਿਹੜਾ ਬੰਦ ਆ ਬਿਲਕੁਲ, ਬੱਚਿਆਂ ਦੀ ਪੜ੍ਹਾਈ ਆ ਜਿਹੜੀ ਬਿਲਕੁਲ ਖਰਾਬ ਹੋ ਰਹੀ ਹੈ, ਬਿਜ਼ਨਸ ਨੇ ਜਿਹੜੇ ਬਾਈ ਕੰਮ ਕਰ ਰਹੇ ਨੇ ਉਹਨਾਂ ਦਾ ਕੰਮ ਆ ਜਿਹੜਾ ਡਾਊਨ ਪੈ ਰਿਹਾ ਹੈ, ਪਰ ਉਹ ਸਮੱਸਿਆ ਦਾ ਹੱਲ ਆ ਜਿਹੜਾ ਲੈ ਆਇਆਂਗੇ।
ਬਿਲਕੁਲ ਬਿਲਕੁਲ
ਪਰ ਕੁਝ ਫੇਕ ਵੀਡੀਓ ਵੀ ਆਈਆਂ ਨੇਗੀਆਂ, ਜਿਵੇਂ ਆਪਾਂ ਤਾਰ ਵਾਲੀ ਵੀਡੀਓ ਦੀ ਗੱਲ ਕਰੀਏ, ਤੁਸੀਂ ਵੀਡੀਓ ਦੇਖੀ ਹੋਊਗੀ, ਇਹ ਇੱਕ ਫੇਕ ਵੀਡੀਓ ਸੀਗੀ ਤੇ ਇਹ ਵੀ ਤੁਹਾਨੂੰ ਦੱਸਾਂਗੇ ਵੀ ਫੇਕ ਵੀਡੀਓ ਕਿੱਦਾਂ ਸੀਗੀ। ਪਰ ਜਿਹੜੀ ਹੁਣ ਦੀ ਨਵੀਂ ਅਪਡੇਟ ਲੈ ਕੇ ਆਏ ਆ, ਇੱਕ ਨਵਾਂ ਵਰਜਨ ਲੈ ਕੇ ਆਏ ਆ, ਉਹਦੇ ਵਿੱਚ ਹਰ ਸਮੱਸਿਆ ਦਾ ਹੱਲ ਹੈਗਾ। ਤੇ ਵੀਡੀਓ ਨੂੰ ਪੂਰੀ ਦੇਖਿਓ, ਪੂਰੀ ਵੀਡੀਓ ਦੇਖ ਕੇ ਹਰ ਘਰ ਤੱਕ ਪਹੁੰਚ ਕਰਿਓ ਤਾਂ ਕਿ ਬੱਚਿਆਂ ਦੀ ਜਿਹੜੀ ਪੜ੍ਹਾਈ ਹੈਗੀ ਉਹ ਨਾ ਖਰਾਬ ਹੋਵੇ। ਤੇ ਆਪਣੇ ਨਾਲ ਬਾਈ ਕਾਲਾ, ਕੀ ਹਾਲ ਆ ਕਾਲੇ ਬਾਈ?
ਬਿਲਕੁਲ। ਬਹੁਤ ਵਧੀਆ, ਬਹੁਤ ਵਧੀਆ ਅਮਰੀਕ, ਤੂੰ ਦੱਸ।
ਸਵਾਗਤ ਆ ਬਾਈ ਸਭ ਤੋਂ ਪਹਿਲਾਂ। ਤੇ ਪਹਿਲਾਂ ਆਪਾਂ ਆਹੀ ਵੀਡੀਓ ਦਾ ਹੱਲ ਦੱਸ ਦਈਏ, ਜਿਹੜੀ ਆ ਫੇਕ ਵੀਡੀਓ ਆਈ ਸੀਗੀ ਵੀ ਇਹ ਕੀ ਸੀਗੀ।
ਹੂੰ ਓਕੇ, ਤੈਂ ਵੀ ਦੇਖ ਲਈ ਸੀਗੀ ਇਹ?
ਮੈਂ ਵੀ ਦੇਖ ਲਈ ਸੀਗੀ।
ਓਕੇ, ਇਹਦਾ ਹੱਲ ਕੀ ਸੀਗਾ ਜਿਹੜਾ ਦੋਸਤੋ ਤੁਸੀਂ ਸਾਰਿਆਂ ਨੇ ਵੀ ਦੇਖੀ ਹੋਣੀ ਆ ਹਨਾ, ਘੱਟੋ ਘੱਟ ਬਾਈ ਤੇਈ ਮਿਲੀਅਨ ਵੀਡੀਓ ਚੱਲੀ ਵੀ ਹੈਗੀ।
ਹਾਂ, ਆ ਵੀਡੀਓ।
ਹਾਂ, ਉਹ ਕਿਸੇ ਭਰਾ ਨੇ ਦਿਖਾਇਆ ਪਿਆ ਸੀਗਾ ਵੀ ਇੱਕ ਮੋਬਾਈਲ ਦੀ ਡਾਟਾ ਕੇਬਲ ਲੈ ਲਓ, ਇੱਕ ਕਾਪਰ ਦੀ ਤਾਰ ਲੈ ਕੇ ਵੀ ਪੈਨ ਉੱਪਰ ਦੀ ਪੰਦਰਾਂ ਗੇੜੇ ਦੇ ਕੇ ਹਨਾ, ਵੀ ਇਹਨੂੰ ਤਾਰ ਨੂੰ ਆ ਜਿਹੜਾ ਵੀ ਜਿਹੜੀ ਆਪਣੀ ਆਹ ਇੱਧਰਲੇ ਪਾਸੋਂ ਆ ਜਾਂਦੀ ਹੈਗੀ ਯੂ ਐਸ ਬੀ ਵਾਲੀ ਸਾਈਡ ਆ, ਵੀ ਹਾਂ ਇੱਧਰ ਲਾ ਕੇ ਵੀ ਇਹਨੂੰ ਫੋਨ ਦੇ ਵਿੱਚ ਪਾ ਕੇ, ਹਾਂ ਵੀ ਉਸ ਤੋਂ ਬਾਅਦ ਜਿਹੜਾ ਨੈੱਟ ਹੈਗਾ ਵੀ ਉਹ ਤੁਸੀਂ ਚਲਾ ਸਕਦੇ ਹੋਗੇ।
ਹਾਂ ਬਿਲ ਹਾਂ, ਉਹ ਤੇ ਲਾ ਦਿਓ, ਇਹਨੂੰ ਇਹਦੇ ਵਿੱਚ ਪਾ ਲਓ। ਹੂੰ ਹੂੰ ਬਿਲਕੁਲ ਫੇਕ ਸੀਗੀ, ਬਿਲਕੁਲ ਫੇਕ।
ਪਰ ਇਹ ਬਿਲਕੁਲ ਫੇਕ ਸੀਗੀ।
ਪਰ ਜਿਹੜੀ ਹੁਣ ਨਵੀਂ ਵੀਡੀਓ ਲੈ ਕੇ ਆਏ ਆ ਉਹ ਰੀਅਲ ਹੋਊਗੀ, ਕਿਉਂਕਿ ਆਪਾਂ ਹੁਣ ਤੱਕ ਆਪਣੇ ਪੇਜ ਤੇ ਕੋਈ ਵੀ ਵੀਡੀਓ ਫੇਕ ਨਹੀਂ ਪਾਈ ਤੇ ਨਾ ਪਾਵਾਂਗੇ। ਪਰ ਆਹ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਹੈਗਾ। ਤੇ ਤੇ ਬਾਈ ਦੱਸ ਫਿਰ।
ਬਿਲਕੁਲ ਬਿਲਕੁਲ। ਵੀ ਇਹਨੂੰ ਪੰਦਰਾਂ ਬਲ ਦੇ ਕੇ ਪੈਨ ਦੇ ਉੱਪਰ ਦੀ ਵੀ ਉਸ ਤੋਂ ਬਾਅਦ ਇਹਨੂੰ ਫੋਨ ਦੇ ਵਿੱਚ ਲਾ ਲਓ।
ਹਾਂ
ਫੋਨ ਦੇ ਵਿੱਚ ਲਾ ਕੇ ਵੀ ਉਸ ਤੋਂ ਬਾਅਦ ਜਿਹੜਾ ਤੁਹਾਡੇ ਫੋਨ ਦਾ ਨੈੱਟ ਹੈਗਾ, ਜੇ ਉੱਥੇ ਨੈੱਟਵਰਕ ਨਹੀਂ ਵੀ ਹੈਗਾ, ਚਾਹੇ ਡਾਟਾ ਬੰਦ ਆ, ਜਿਵੇਂ ਸੱਤ ਜ਼ਿਲ੍ਹਿਆਂ 'ਚ ਬੰਦ ਕਰਿਆ ਪਿਆ ਹੈਗਾ, ਖਨੌਰੀ ਬਾਰਡਰ ਤੇ ਨਹੀਂ ਚੱਲਦਾ, ਸੰਭੂ ਤੇ ਨਹੀਂ ਚੱਲਦਾ, ਵੀ ਉਹੋ ਜਿਹੀਆਂ ਥਾਵਾਂ ਤੇ ਜਾ ਕੇ ਤੁਸੀਂ ਨੈੱਟ ਆ ਜਿਹੜਾ ਉਹਦਾ ਚਲਾ ਸਕਦੇ ਹੋ।
ਹਾਂ ਹੂੰ
ਪਰ ਉਹ ਬਿਲਕੁਲ ਫੇਕ ਸੀਗਾ, ਠੀਕ ਹੈ ਗੱਲ।
ਹੂੰ ਹੂੰ
ਉੱਦਾਂ ਤੁਸੀਂ ਬਹੁਤ ਭਰਾਵਾਂ ਨੇ ਕੋਸ਼ਿਸ਼ ਕਰੀ ਹੋਊਗੀ, ਨਹੀਂ ਚੱਲਿਆ, ਪਰ ਅੱਜ ਜਿਹੜੀ ਤੁਹਾਡੀ ਸਮੱਸਿਆ ਦਾ ਹੱਲ ਕੱਢਤਾ, ਚੱਲੂ, ਜਿੱਥੇ ਮਰਜ਼ੀ ਜਾ ਕੇ ਚਲਾ ਲਿਓ, ਸੰਭੂ ਤੇ ਚਲਾਇਓ, ਖਨੌਰੀ ਤੇ ਚਲਾਇਓ, ਜਿਹੜੇ ਉੱਥੋਂ ਦੇ ਸੱਤ ਜ਼ਿਲ੍ਹੇ ਨੇ ਉੱਥੇ ਇਹ ਪ੍ਰੋਬਲਮ ਆਈ ਵੀ ਆ ਜਵਾਕਾਂ ਨੂੰ ਜਾਂ ਦੁਕਾਨਦਾਰਾਂ ਨੂੰ, ਉਹ ਵੀ ਇਹ ਟ੍ਰਿਕ ਵਰਤ ਕੇ ਆਪਦਾ ਚਲਾ ਸਕਦੇ ਨੇ। ਜਮਾ ਇੱਕ ਸੌ ਇੱਕ ਪਰਸੈਂਟ ਇਹ ਰੀਅਲ ਆ।
ਹੂੰ ਆ ਜਾਓ ਵੀ ਦਿਖਾਈਏ ਕਿ ਤੁਹਾਨੂੰ।
ਕਿੱਦਾਂ ਕੀ, ਆਓ ਸਾਨੂੰ ਸਾਰਾ ਦੱਸਦੇ ਹਾਂ।
ਬਿਲਕੁਲ
ਆਹ ਦੇਖ ਸਕਦੇ ਹੋ ਤੁਸੀਂ ਫੋਨ ਦੀ ਸਕਰੀਨ ਤੇ ਕਿਹੜਾ ਡਾਟਾ ਆਉਣਾਗਾ।
ਠੀਕ ਹੈ
ਉਦੋਂ ਬਾਅਦ ਤੁਸੀਂ ਸਿਰਫ ਆਪਦਾ ਪਲੇ ਸਟੋਰ ਦੇ ਵਿੱਚ, ਚਾਹੇ ਗੂਗਲ ਤੋਂ ਚੱਕ ਲਓ ਚਾਹੇ ਪਲੇ ਸਟੋਰ ਤੋਂ, ਤਿੰਨ ਚਾਰ ਪੰਜ, ਠੀਕ ਆ, ਇਹ ਸੌਫਟਵੇਅਰ ਆ, ਸਵਿਚ ਸਵਿਚਡ ਲਿਖਿਆ ਹੋਇਆ ਹੈਗਾ, ਫੋਰ ਜੀ ਐਲ ਟੀ ਓਨਲੀ, ਠੀਕ ਆ।
ਜੀ।
ਇਹਨੂੰ ਜਦੋਂ ਆਪਾਂ ਓਪਨ ਕਰ ਲਿਆ ਇਹ,
ਹੂੰ ਹੂੰ
ਆ ਪਲੇ ਸਟੋਰ 'ਚ ਭਾਗ ਦਿਓ ਦੋਸਤੋ, ਤੁਸੀਂ ਪਲੇ ਸਟੋਰ ਖੋਲ ਲੈਣਾਗਾ।
ਹੂੰ
ਪਲੇ ਸਟੋਰ ਦੇ ਵਿੱਚ ਲਿਖਣਾ ਤਿੰਨ ਚਾਰ ਪੰਜ ਜੀ, ਠੀਕ ਆ। ਇਹ ਜਦੋਂ ਲਿਖ ਲਿਆ, ਉੱਪਰ ਹੀ ਆ ਗਿਆ ਸੌਫਟਵੇਅਰ ਇਹ, ਠੀਕ ਆ। ਇਹਨੂੰ ਓਪਨ ਕਰ ਲਓ। ਓਪਨ ਜਦੋਂ ਇਹ ਹੋ ਗਿਆ, ਨਾਲ ਦੀ ਨਾਲ ਜਿਹੜਾ ਤੁਹਾਡਾ ਫੋਨ ਦਾ ਫੋਨ ਨੂੰ ਆਪਦੇ ਨੂੰ ਫਲਾਈਟ ਮੋਡ ਤੇ ਲਾ ਦਿਓ।
ਹੂੰ
ਫੋਨ ਫਲਾਈਟ ਮੋਡ ਤੇ ਲਾ ਕੇ ਅਮਰੀਕਾ, ਕੋਈ ਵਾਈਫਾਈ ਨਹੀਂ ਚੱਲ ਰਿਹਾ।
ਠੀਕ ਹੈ, ਠੀਕ ਹੈ ਬਾਈ।
ਤੈਂ ਵੀ ਦੇਖੀ ਆ ਉਹ ਵੀਡੀਓ, ਤੈਂ ਪ੍ਰਯੋਗ ਕਰਕੇ ਦੇਖਿਆ, ਨਹੀਂ ਚੱਲਿਆ ਨਾ, ਤੇਰੇ ਸਾਹਮਣੇ ਚਲਾਉਣਾ ਹੁਣ ਇਹੀ ਸਾਰੀ ਚੀਜ਼।
ਬੇ ਨਹੀਂ ਚੱਲਿਆ। ਠੀਕ ਹੈ।
ਉਹ ਤੇ ਲਾਤਾ ਆਪਾਂ, ਸੌਫਟਵੇਅਰ ਨੂੰ ਓਪਨ ਕਰ ਲਓ।
ਹੂੰ ਠੀਕ ਹੈ।
ਓਪਨ ਜਦੋਂ ਸੌਫਟਵੇਅਰ ਇਹ ਹੋ ਗਿਆ, ਮੋਬਾਈਲ ਰੇਡੀਓ ਪਾਵਰ, ਉਹਨਾਂ ਨੇ ਆਹ ਚੀਜ਼ ਵੀ ਦਿਖਾਤੀ ਸੀਗੀ।
ਹੂੰ ਇੱਥੇ ਤੱਕ ਵੀਡੀਓ ਆਈ ਵੀ ਹੈਗੀ,
ਹਾਂ, ਇੱਥੇ ਤੱਕ ਵੀਡੀਓ ਸਾਰਿਆਂ ਨੇ ਦੇਖੀ ਵੀ ਆ, ਇੱਥੇ ਤੱਕ ਸਾਰਿਆਂ ਨੇ ਮੱਥਾ ਮਾਰ ਲਿਆ, ਨਹੀਂ ਚੱਲਿਆ।
ਪਰ ਨਹੀਂ ਚੱਲਿਆ। ਪਰ ਜਿਹੜੀ ਹੁਣ ਅਸੀਂ ਵੀਡੀਓ ਲੈ ਕੇ ਆਏ ਤੁਹਾਡੇ ਤੱਕ, ਇੱਕ ਰੀਅਲ ਵੀਡੀਓ ਲੈ ਕੇ ਆਏ ਤੇ ਅੱਗੇ ਤੁਹਾਨੂੰ ਦੱਸਦੇ ਆ ਵੀ ਕਿਵੇਂ ਕਰਨਾਗਾ, ਵੀ ਤੁਹਾਡਾ ਫੋਨ ਆ ਜਿਹੜਾ ਬਿਨਾ ਸਿੰਮ ਤੋਂ ਤੇ ਬਿਨਾ ਵਾਈਫਾਈ ਤੋਂ ਕਿਵੇਂ ਚੱਲੂਗਾ
ਇਸ ਤੋਂ ਬਾਅਦ ਜਮਾ ਨੀਚੇ ਆ ਜਾਓ, ਰੀਫਰੈਸ਼ ਲਿਖਿਆ ਹੋਇਆ ਹੈਗਾ।
ਜੀ।
ਰੀਫਰੈਸ਼ ਜਦੋਂ ਕਰ ਦਾਂਗੇ, ਤੁਹਾਡਾ ਜਿਹੜਾ ਸਿੰਮ ਪਿਆ ਹੋਇਆ ਵਿੱਚ ਉਹਨੂੰ ਇਹਨੇ ਚੱਕ ਲੈਣਾ।
ਹੂੰ ਹੂੰ
ਇਹਦੇ ਨਾਲ ਹੀ ਹੈਗਾ ਬਾਈ ਜੀ ਅਪਡੇਟ ਦਾ ਲਿਖਿਆ ਹੋਇਆ, ਇਹਨੂੰ ਪੰਜ ਵਾਰੀ ਅਪਡੇਟ ਕਰ ਦਿਓ।
ਓਕੇ।
ਇੱਕ ਦੋ ਤਿੰਨ ਚਾਰ ਪੰਜ, ਪੰਜ ਵਾਰੀ ਹੋ ਗਿਆ, ਇਹਨੂੰ ਮਿਨੀਮਾਈਜ਼ ਦੋ ਕਰ।
ਹੂੰ
ਹੁਣ ਆਪਾਂ ਜੇਕਰ YouTube ਵੀ ਖੋਲੀਏ, ਸਭ ਤੋਂ ਵੱਡੀ ਸਮੱਸਿਆ ਉੱਥੇ ਇਹੀ ਆਉਂਦੀ ਸੀ ਵੀ YouTube ਨਹੀਂ ਚੱਲਦਾ ਜੀ, ਠੀਕ ਆ।
ਅੱਛਾ, ਹੁਣ ਚੱਲਦਾ ਨਹੀਂ, ਹੁਣ ਚੱਲ ਪਿਆ।
ਆਹ YouTube ਚੱਲ ਪਿਆ, ਜਿਹੜੀ ਮਰਜ਼ੀ ਵੀਡੀਓ ਓਪਨ ਕਰੋ, ਠੀਕ ਹੈ, ਤੇ ਜਿੰਨੀ ਮਰਜ਼ੀ ਕੁਆਲਿਟੀ ਤੇ ਦੇਖੋ, ਜਿੰਨੀ ਮਰਜ਼ੀ ਕੁਆਲਿਟੀ ਕਰ ਲਓ, ਚਾਹੇ ਇੱਕ ਹਜ਼ਾਰ ਅੱਸੀ ਰੱਖੋ, ਚਾਹੇ ਫੋਰ ਕੇ ਕੁਆਲਿਟੀ ਤੇ ਦੇਖੀ ਚੱਲੋ, ਠੀਕ ਆ।
ਓਕੇ। ਅੱਛਾ। ਹੂੰ
ਜਿਹੜੀਆਂ ਮਰਜ਼ੀ ਵੀਡੀਓ, ਇਹ ਨਹੀਂ ਹੈਗਾ ਵੀ ਮੈਂ ਇਹ ਕੋਈ ਡਾਊਨਲੋਡ ਕਰੀ ਬੈਠਾ ਜਾਂ ਉਹ ਚੱਲੀ ਜਾਂਦੀਆਂ ਨੇਗੀਆਂ, ਠੀਕ ਆ।
ਓਕੇ ਜੀ।
ਦੁਬਾਰੇ ਵੀ ਦਿਖਾ ਦੇਣਾ, ਦੇਖ ਲਓ, ਉੱਪਰੋਂ ਫਲਾਈਟ ਮੋਡ ਲੱਗਿਆ ਪਿਆ ਹੈਗਾ, ਵਾਈਫਾਈ ਆਫ ਹੈਗਾ, ਠੀਕ ਆ।
ਹੂੰ
ਵੀਡੀਓ ਤਾਂ ਵੀ ਸਾਰੀਆਂ ਚੱਲ ਰਹੀਆਂ ਨੇਗੀਆਂ। ਕੁਆਲਿਟੀ ਆਪਾਂ ਉਹ ਵੀ ਅਪ ਕਰਕੇ ਦਿਖਾ ਦਿੰਦੇ ਹਾਂ ਗੱਲ।
ਠੀਕ ਹੈ ਜੀ।
ਹੁਣ ਇਹ ਤਿੰਨ ਸੌ ਸੱਠ ਤੇ ਚੱਲ ਰਿਹਾ ਨਾ, ਸੱਤ ਸੌ ਵੀਹ ਤੇ ਕਰ ਦੇਣਾ ਹੁਣ, ਜੇ ਸੱਤ ਸੌ ਵੀਹ ਤੇ ਕਰੀ ਸੀਗੀ ਇਹ, ਠੀਕ ਹੈ।
ਓਕੇ ਜੀ।
ਵੀਡੀਓ ਨੂੰ ਗਾਹਾਂ ਜਿੱਥੇ ਮਰਜ਼ੀ ਲਿਜਾ ਕੇ ਪਲੇ ਕਰ ਲਓ,
ਹੂੰ
ਹਰ ਜਗ੍ਹਾ ਚੱਲੂ ਇਹ। ਕੱਲਾ ਇਹ ਨਹੀਂ ਵੀ ਹਾਂ ਕੱਲਾ YouTube ਦਿਖਾਤਾ, Facebook ਖੋਲ ਲਓ, ਉਹ ਚੱਲਣਾ।
ਓਕੇ।
Facebook ਤੇ ਲਾਈਵ ਕਰਨਾ ਤੁਸੀਂ, ਠੀਕ ਆ। ਕੋਈ ਵੀਡੀਓ ਆ ਹੁਣ ਲਾਈਵ ਚੱਲੀ ਜਾਂਦਾ, ਦਿਖਾਈ ਜਾਂਦੇ ਨੇ ਕੋਈ ਚੈਨਲ ਵਾਲੇ, ਡੇਲੀ ਪੋਸਟ ਵਾਲੇ, ਠੀਕ ਆ, ਚੱਲੀ ਜਾਂਦਾ ਲਾਈਵ।
ਹੂੰ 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 ਵੀ ਹਰ ਮਸਲੇ ਦਾ ਹੱਲ ਹੋ ਗਿਆ। ਜਿਹੜਾ ਮੋਬਾਈਲ ਨੈਟ ਵਾਲਾ ਸੀਗਾ ਮਸਲਾ, ਉਹ ਹੱਲ ਹੋ ਗਿਆ। ਪਰ ਜਿਹੜੀ ਵੀਡੀਓ ਪਹਿਲਾਂ ਦਿਖਾਈ ਸਾਨੂੰ ਆ ਤਾਰ ਵਾਲੀ, ਇਹ ਤਾਰ ਦਾ ਤਾਂ ਕੋਈ ਕੰਮ ਹੀ ਨਹੀਂ ਹੈਗਾ, ਇਹਨੂੰ ਤਾਂ ਆਪਾਂ ਚਲਾ ਕੇ ਸਿੱਟੋ, ਇਹਦਾ ਕੋਈ ਕੰਮ ਨਹੀਂ। ਜਿਹੜਾ ਵੀ ਇਹਦੇ ਵਿੱਚ ਵਰਜਨ ਹੈਗਾ, ਅਪਡੇਟ ਕੀਤਾਗਾ, ਉਹ ਵੀ ਤੁਹਾਨੂੰ ਜਿਹੜਾ ਦਿਖਾਇਆ ਸੀਗਾ, ਉਹ ਮੋਬਾਈਲ ਰੇਡੀਓ ਪਾਵਰ ਤੱਕ ਦਿਖਾਇਆ ਸੀ ਵੀ ਉਹਨੂੰ ਕੱਲਾ ਔਨ ਕਰਨਾਗਾ। ਪਰ ਜਿਹੜੀ ਉਦੋਂ ਅਗਲੀ ਗੱਲ ਸੀਗੀ, ਉਹ ਸਾਡੇ ਕਾਲੇ ਬਾਈ ਨੇ ਤੁਹਾਡੇ ਅੱਗੇ ਲੈ ਕੇ ਆਏ ਨੇ, ਮਿਹਨਤ ਕੀਤੀ ਆ, ਟਾਈਮ ਕੱਢਿਆ, ਪਰ ਮਿਹਨਤ ਦਾ ਫਲ ਆ ਜਿਹੜਾ ਮਿਲ ਗਿਆ। ਉਹ ਮਿਹਨਤ ਦਾ ਫਲ ਮਿਲਣ ਨਾਲ ਹੋਰ ਜਿਹੜੇ ਸਾਡੇ ਭਰਾ ਨੇ ਪੜ੍ਹਾਈ ਕਰਦੇ ਨੇ, ਬਹੁਤ ਵੀਡੀਓ ਉਹਨਾਂ ਦੀਆਂ ਆ ਰਹੀਆਂ ਸੀ ਵੀ ਸਾਨੂੰ ਨਾ ਜਿਹੜਾ ਪੜ੍ਹਾਈ ਦੇ ਵਿੱਚ ਬਹੁਤ ਔਖਾਈ ਆ ਰਹੀ ਆ, ਆਨਲਾਈਨ ਕਲਾਸਾਂ ਲੱਗ ਰਹੀਆਂ ਨੇਗੀਆਂ, ਵੀ ਅਸੀਂ ਪਰੇਸ਼ਾਨ ਹੋ ਰਹੇ ਹਾਂ। ਪਰ ਉਹ ਮਸਲੇ ਦਾ ਹੱਲ ਮਿਲ ਗਿਆ।
ਬਿਲਕੁਲ ਬਿਲਕੁਲ
ਜਿਹੜੇ ਬਿਜ਼ਨਸਮੈਨ ਸੀਗੇ ਉਹਨਾਂ ਦਾ ਮਸਲੇ ਦਾ ਹੱਲ ਮਿਲ ਗਿਆ। ਹੁਣ ਕੋਈ ਫੋਨ ਦੇ ਵਿੱਚ ਸਿੰਮ ਪਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ, ਕੋਈ ਡਾਟਾ ਪਾਉਣ ਦੀ ਲੋੜ ਨਹੀਂ ਹੈਗੀ। ਭਾਵੇਂ ਖੂਹ ਦੇ ਵਿੱਚ ਬੈਠ ਕੇ ਤੁਸੀਂ ਇਹ ਸੌਫਟਵੇਅਰ ਨਾਲ ਆਪਣਾ ਕੰਮ ਆ ਜਿਹੜਾ ਕਰ ਸਕਦੇ ਹੋ। ਤੁਸੀਂ ਉਦੋਂ ਗਾਹਾਂ ਮੋਬਾਈਲ ਰੇਡੀਓ ਪਾਵਰ ਤੋਂ ਅੱਗੇ ਜਮਾ ਥੱਲੇ ਜਾਣਾਗਾ ਤੇ ਇੱਕ ਵਾਰ ਰੀਫਰੈਸ਼ ਕਰਨਾਗਾ। ਜਦੋਂ ਤੁਸੀਂ ਰੀਫਰੈਸ਼ ਕਰੋਗੇ, ਤਾਂ ਨਾਲ ਦੀ ਨਾਲ ਜਿਹੜਾ ਮੋਬਾਈਲ ਦੇ ਵਿੱਚ ਸਿੰਮ ਹੈਗਾ ਤੁਹਾਡੇ ਕੋਲ, ਉਹ ਚੱਕ ਲੂਗਾ। ਉਸ ਤੋਂ ਬਾਅਦ ਨਾਲ ਹੀ ਉਹਦੇ ਅਪਡੇਟ ਲਿਖਿਆ ਹੋਇਆ, ਪੰਜ ਵਾਰ ਅਪਡੇਟ ਤੇ ਕਲਿੱਕ ਕਰੋ ਤਾਂ ਜਿਹੜਾ ਵਰਜਨ ਹੈਗਾ ਤੁਹਾਡੇ ਫੋਨ ਦੇ ਵਿੱਚ ਚੱਲਣ ਲੱਗ ਜੂਗਾ ਤੇ ਤੁਹਾਡੇ ਮਸਲੇ ਦਾ ਜਿਹੜਾ ਹੱਲ ਹੈ ਉਹ ਹੋ ਗਿਆ। ਸੋ ਵੀਡੀਓ ਜੇ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਘਰ ਤੱਕ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ, ਕਿਉਂਕਿ ਇੱਕ ਰੀਅਲ ਵੀਡੀਓ ਹੈ। ਜਿਹੜੀਆਂ ਫੇਕ ਵੀਡੀਓ ਸੀ ਉਹ ਵੀ ਮੈਂ ਕਹੂੰਗਾ ਦਸ ਪੰਦਰਾਂ ਮਿਲੀਅਨ ਚਲਾਤੀਆਂ ਤੁਸੀਂ ਸ਼ੇਅਰ ਕਰਕੇ, ਪਰ ਆਹ ਰੀਅਲ ਵੀਡੀਓ ਨੂੰ ਸ਼ੇਅਰ ਕਰੋ ਕਿਉਂਕਿ ਘਰ ਘਰ ਤੱਕ ਪਹੁੰਚੇ।
ਬਿਲਕੁਲ ਬਿਲਕੁਲ, ਜਨਤਾ ਨੇ ਬਹੁਤ ਚਲਾਤੀਆਂ।
ਤੇ ਧੰਨਵਾਦ ਬਾਈ ਇੰਨਾ।
ਹਾਂ ਹਾਂ, ਵੱਧ ਤੋਂ ਵੱਧ ਤਾਂ ਬਾਈ ਇਹ ਵੀਡੀਓ ਨੂੰ ਹਨਾ, ਜਿਹੜੇ ਯਾਰ ਸਾਡੇ ਕਿਸਾਨ ਭਰਾ ਉੱਥੇ ਬੈਠੇ ਨੇ ਬਾਰਡਰਾਂ ਤੇ ਗਏ ਵੇ ਨੇਗੇ, ਜਿਵੇਂ ਇੱਕ ਟੀਕ ਆਪਣਾ ਖਨੌਰੀ ਬਾਰਡਰ ਹੋ ਗਿਆ ਤੇ ਸੰਭੂ, ਤੇ ਉੱਥੋਂ ਦੇ ਜਿਹੜੇ ਸੱਤ ਜ਼ਿਲ੍ਹੇ ਨੇ, ਉੱਥੋਂ ਦੇ ਜਿਹੜੇ ਜਵਾਕ ਨੇ ਉਹਨਾਂ ਤੱਕ ਵੀਡੀਓ ਪਹੁੰਚੇ ਇਹ, ਤੇ ਉੱਥੋਂ ਦੇ ਜਿਹੜੇ ਦੁਕਾਨਦਾਰ ਆ ਉੱਥੇ ਤੱਕ ਵੀਡੀਓ ਵਗ ਜੇ ਹਨਾ।
ਹਾਂ ਹੂੰ ਹੂੰ ਬਿਲਕੁਲ
ਤੇ ਬਾਕੀ ਜਿਹਨੂੰ ਕਿਸੇ ਨੂੰ ਹੋਰ ਸਮੱਸਿਆ ਸਾਡੇ ਵਰਗੇ ਬਲੌਗਰਾਂ ਨੂੰ ਆਉਂਦੀ ਹੈਗੀ ਵੀ ਉੱਥੇ ਜਾ ਕੇ ਲੈਬ ਨਹੀਂ ਕਰ ਸਕਦੇ, ਹਰ ਤੱਕ ਵੀਡੀਓ ਵਗ ਜੇ।
ਹੂੰ
ਇਹ ਨਾ ਸੋਚੋ ਵੀ ਯਾਰ ਜੇ ਤੁਸੀਂ ਇਹ ਇੰਨੀ ਕੁ ਵੀਡੀਓ ਦੇਖ ਲਈ, ਆਪਦਾ ਚਲਾ ਲਿਆ, ਮਸਲਾ ਹੱਲ ਹੋ ਗਿਆ ਹਨਾ, ਵੀ ਉਹਨੂੰ ਅੱਗੇ ਨਾ ਸ਼ੇਅਰ ਕਰੋ।
ਹੂੰ
ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਹਰ ਤੱਕ ਤੱਕ ਇਹ ਵੀਡੀਓ ਫੈਲਾ ਦਿਓ ਯਾਰ, ਫ੍ਰੀ ਦੀ ਹੈ ਜਾਣਕਾਰੀ ਹੈ, ਆਪਾਂ ਕਿਹੜਾ ਪੈਸੇ ਮੰਗ ਰਹੇ ਹਾਂ ਤੁਹਾਡੇ ਤੋਂ।
ਬਿਲਕੁਲ ਬਿਲਕੁਲ।
ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਬਹੁਤ ਬਹੁਤ ਧੰਨਵਾਦ ਹੈ। ਵੀਡੀਓ ਦਾ ਸੌਫਟਵੇਅਰ ਡਾਊਨਲੋਡ ਕਰਕੇ, ਅਪਡੇਟ ਕਰਕੇ, ਵਰਜਨ ਨੂੰ ਚਲਾ ਕੇ ਇੱਕ ਵਾਰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ। ਪੇਜ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।
ਸਤਿ ਸ੍ਰੀ ਅਕਾਲ।